ਹਾਂਜੀ ਮਿੱਤਰੋ, ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਆ ਗਏ ਸਤਵੀਰ ਦੇ ਚੇਲੇ ਤੇ ਪਾ ਰਹੇ ਹਾਂ ਪੈਪ ਲੈਂਟਰ 'ਚ। ਜਾਲ ਕਰਨ ਕੱਲ੍ਹ ਦਿਖਾਇਆ ਆਪਾਂ ਨੇ, ਦਿਖਾਇਆ ਤੁਹਾਨੂੰ। ਹਾਂਜੀ, ਪੈਪ ਵੀ ਪਾਤੇ ਜੀ। ਦੇਖੋ, ਅੱਜ ਪੈਪ ਦਾ ਨਿਬੜ ਜਾਣਾ। ਤੇਜੇ ਮੈਂ ਰਹਿ ਗਈ ਕੁਛ ਇੱਟਾਂ ਰੱਖਣੇ ਨੂੰ ਜੀ, ਬਸ ਨਿਬੇੜ ਤੇ ਬਾਕੀ ਦਾ। ਹੋਰ ਸੁਣਾਓ ਫਿਰ ਤੁਮ, ਹੋਰ ਸੁਣਾ ਤੂੰ। ਹਾਂ, ਗੇਹੂੰ ਕਿਤਨੀ ਕਰਾਈ ਕੱਟਣੇ ਨੂੰ? 1.5 ਕਿੱਲਾ। ਫਿਰ ਉਹਨੂੰ ਕਹਿ ਲਾ ਲਿਓ ਨਾ ਨੂੰ, ਸਤਵੀਰ ਨੂੰ, ਸਤਵੀਰ ਨੂੰ ਕਹਿ ਲਾ ਲਿਓ ਨਾ। ਕਹਦੇ ਹਮ ਤੇਰੇ ਗੈਲ ਪੈਪ ਪਵਾਵਾਂਗੇ, ਤੂੰ ਹਮਾਰੀ ਗੈਲ ਗੇਹੂੰ ਕਟਵਾ, ਆਪੋ ਕਹਾਗਾ ਹਮ ਗੇਹੂੰ ਹੀ ਕੱਟ ਲਿਓ। ਹਾਂਜੀ, ਲਓ ਪਾਤੇ ਜੀ ਪੈਪ ਪੂਪ ਸਭ ਪਾਤੇ ਤੇ ਸੀਡਾਂ ਵਾਲੇ ਵੀ ਪਾਤੇ। ਬਸ ਹੁਣ ਹਨੇਰਾ ਹੋ ਗਿਆ ਕੰਮ, ਟਾਈਮ ਤਾਂ ਬਹੁਤ ਲੱਗ ਗਿਆ ਇਹਨਾਂ ਨੂੰ। ਕਰਤੇ ਫਾਈਨਲ, 5-10 ਮਿੰਟ ਦਾ ਕੰਮ ਰਹਿ ਗਿਆ, ਉਹ ਲੱਗਿਆ ਵਾ ਪਰਲੇ ਪਾਸੇ। ਟਾਈਮ ਬਹੁਤ ਲੱਗਦਾ, ਵਿੱਚ ਤਾਰਾਂ ਤੂਰਾਂ ਵਗੈਰਾ ਬੰਨਣੇ ਪੈਂਦੇ ਬਾਈ, ਪੈਪ ਪੂਪ ਜੇ ਨਾ ਇਹ ਜੋੜਾਂ ਪਾ ਇਹਨਾਂ ਕੋ ਤਾਰਾਂ ਗੈਲ ਮਾਰਨੇ ਪੈਂਦੇ। ਆਹ ਦੇਖੋ ਤਾਰਾਂ ਗੈਲ ਨਾ, ਆਹ ਦੇਖੋ ਤਾਰਾਂ ਗੈਲ ਬੰਨੇ ਹੋਏ ਨਾ, ਨਹੀਂ ਤਾਂ ਫਿਰ ਹਿੱਲ ਜਾਂਦੇ। ਵਧੀਆ ਕੰਮ ਕਰਦੇ ਆ ਬਾਈ। ਅੱਗੇ ਹੁਣ ਲੈਂਟਰ ਦਾ ਦਿਖਾਉਂਗੇ ਤੁਹਾਨੂੰ ਕਿਆ ਪ੍ਰੋਸੈਸ ਰਹਿੰਦਾ ਹਲੇ। ਬਜਰੀ ਨਹੀਂ ਮਿਲ ਰਹੀ ਹਲੇ, ਸ਼ਾਇਦ ਕੱਲ੍ਹ ਹੋ ਜਾਵੇ ਬਜਰੀ ਪੂਰੀ ਤਾਂ ਅਗਲੇ ਦਿਨ ਲੈਂਟਰ ਪੈ ਜਾਊਗਾ। ਬਾਕੀ ਕਿਹਾ ਵਾ ਸਾਰਾ ਲੈਂਟਰ ਲੂੰਟਰ ਵਾਲੇ ਨੂੰ ਜਿਹੜੇ ਨਾ ਪਾਣਾ ਬੰਦੇ ਨੇ, ਉਹਨਾਂ ਤਾਂ ਜਦੇ ਆ ਜਾਣਾ ਜਾਂ ਫੋਨ ਕਰ ਦੇਣਾ ਵੀ ਆ ਜੀ ਬਈ ਸਵੇਰ ਨੂੰ, ਓਕੇ ਆ। ਹਾਂਜੀ ਮਿੱਤਰੋ, ਕਰਤਾ ਲੈਂਟਰ ਸ਼ੁਰੂ ਅੱਜ। ਮੈਂ ਗਿਆ ਵਾ ਤਾਂ ਮੰਡੀ ਮਾ, ਮੰਡੀ ਮਾ ਤੇ ਲੇਟ ਆਇਆ ਬਾਈ। ਅੱਧਾ ਕੁ ਪਾ ਦਿਆ ਤਾਂ ਮੇਰੇ ਆਂਦੇ ਨੂੰ, ਜਿਤਨਾ ਮੈਂ ਆਇਆ ਅੱਧਾ ਲੈਂਟਰ ਪੜ ਗਿਆ ਤਾ। ਬੱਦਲ ਵੀ ਹੋ ਰਿਹਾ ਅੱਜ, ਇਹ ਦੇਖੋ। ਪੰਜਾਬ ਮਾ ਤਾਂ ਕਹਿ ਰਹੇ ਓਲੇ ਓਲੇ ਵੀ ਗਿਰ ਰਹੇ ਆ, ਖਾਸਾ ਮੌਸਮ ਖਰਾਬ ਹੋ ਰਿਹਾ, ਹਨੇਰੀ ਨੂਰੀ ਚੱਲ ਰਹੀ, ਤੂਫਾਨ ਆ ਰਿਹਾ ਪੰਜਾਬ ਮਾ ਤਾਂ ਬਾਈ। ਇਹ ਦੇਖੋ, ਤਕਰੀਬਨ ਦੋ ਹਿੱਸੇ ਪੜ ਗਿਆ, ਇੱਕ ਹਿੱਸਾ ਰਹਿ ਗਿਆ।
एक हिस्सा रह गया, 1.5-2 घंटा लगेगा, है नी?
हाँ जी।
मैं 1.5-2 घंटा लगेगा।
तो 2 घंटे लग जाएंगे।
हैं?
2।
कै बजे करा था शुरू?
11 बजे करे था।
पूरे 11?
तो 11, 11:30 बजे करे था।
तो टाइम तो है नहीं?
हाँ?
टाइम तो निपट जाएगा। जी, क्या हाल है? ठीक है। ये है रणधीर ठेकेदार, संपर्क करे करो इसके गैल। यो ही पावा भाई म्हारे पर लेंटर।
150 का अकरा के
हैं?
रेट अकरा का।
अकरा? नहीं, आ जा रेट में तो ठीक आ जा फिर यो। पहली पहली करा।
देख ले, इतने छोटे लेंटर के 10,000 मांगे।
हैं?
छोटे लेंटर के 10,000 मांगा।
हाँ।
उन्होंने वो भी पड़ गया तेरा यो।
ये तड़ला तीनों लेंटर है रे रणधीर, तीनों यो ही पा गया, तीनों लेंटर।
हैं?
यो तरला भी तहीं पा गया था नहीं?
सारे यही पै गया और।
हाँ, इसी ने पाए म्हारे पर ने लेंटर सारे भाई। हाँ। अरे बद्दल परा। ओले ही गिर रहे पंजाब में तो।
आएगा रात को।
हाँ। पूरा तो घट्टे है बताया वा, इधर ही ज्यादा बताया वा था परी पंजाब में ही।
जलंधर साइड का तो मौसम खराब हो गया।
हाँ, हाँ, रात भी हो रहा था, रात लश्कर रहा था पूरा मानसा साइड। जुड़े रहो भाई, दिखाऊंगा ਤੁਹਾਨੂੰ ਵੀ ਕਿੰਨਾ ਕੁ ਟਾਈਮ ਲਗਾ ਹੋਰ, कै क बजे निपट जाएंगे।
साइड में रह रहे हो,
यो रेता ਪਿਆ ਤਲਾ ਬਾਈ ਉੱਧਰ, ਇੱਧਰ ਹੀ ਬਜਰੀ ਬੁਜਰੀ ਸਾਰਾ ਕੁਝ ਹੈ। ਚੱਲ ਰਹੀ ਮਸ਼ੀਨ। ਦੋ, ਚਾਰ, ਛੇ, ਅੱਠ ਬੰਦੇ ਤਲਾ, ਚਾਰ ਉੱਪਰ ਹੈ, ਹੈ ਨੀ?
ਜ਼ਿਆਦਾ।
ਹੈਂ?
14 ਬੰਦੇ ਆ।
14 है टोटल। एक वो ट्रैक्टर पर बैठ गया जाके। अच्छा।
चला गया, 13।
अच्छा। हाँ जी, थोड़ा ही रह गया भाई। दो कमरे रह गए, दो कमरे, ਅੱਧੀ ਲੁੱਬੀ। ਆ ਲੁੱਬੀ ਹੈ ਜਿੱਥੇ ਕਸੀ ਗੈਲ ਖਿੱਚ ਰਿਹਾ ਹੈ ਉਹ। ਫਿਰ ਇਸ ਸਾਈਡ ਮੈਂ ਦੋ ਕਮਰੇ ਆ, ਦੋ ਕਮਰੇ, ਅੱਧੀ ਲੁੱਬੀ ਰਹਿ ਗਈ। ਬੱਦਲ ਬਹੁਤ ਹੋਇਆ ਵਾ ਬਾਈ, ਕਿਆ ਲੱਗਿਆ ਵਾ ਰੱਬ ਕਰਨ, ਦੇਖ ਲਓ। ਰੁਕ ਜਾ, ਹਫ਼ਤਾ 10 ਦਿਨ ਕੱਢ ਦੇ ਪਰਮਾਤਮਾ, ਕਿਉਂ ਫਸਲਾਂ ਦੀ ਇਹੀ ਤਹੀ ਲੱਗਿਆ ਕਰਨ, ਕਿਉਂ ਮਾਰਨ ਲੱਗਿਆ ਜ਼ਿਮੀਂਦਾਰਾਂ ਨੂੰ। ਪੰਜਾਬ ਮਾ ਤਾਂ ਬਹੁਤ ਬੱਦਲ, ਮੀਂਹ ਮੂੰਹ ਵਾਲੇ, ਕਿਆ ਕਰਾਂ ਜੀ, ਦੇਖੋ ਬੱਦਲ ਕਿੰਨਾ ਹੋਇਆ ਵਾ।
ਚਲੋ ਲੈਂਟਰ ਦਾ ਤਾਂ ਕੁਛ ਨਹੀਂ ਵਿਗੜਦਾ ਹੁੰਦਾ ਮਾੜਾ ਮੋਟੇ ਮੀਂਹ ਮਾ ਬਾਈ, ਜ਼ਿਆਦਾ ਨਾ ਪਵੇ, ਮਾੜੀ ਮੋਟੀ ਕਿਣੀ ਜਾਵਾਂ ਕੁਛ ਨਹੀਂ ਵਿਗੜਦਾ ਲੈਂਟਰ ਦਾ। ਅਸੀਂ ਪਹਿਲਾਂ ਇੱਧਰਲੀ ਪੀ ਜੀ ਦਾ ਪਾਇਆ ਤਾ ਜਦ ਇੱਕ ਵਾਰ ਸੋਹਣਾ ਸੂਟ ਉਤਰਿਆ ਤਾਂ ਐਨ 45 ਚੱਲ ਗਏ ਤੇ ਪੂਰੇ, ਕੁਛ ਨਹੀਂ ਵਿਗੜਿਆ। ਦਾਦੇ ਕਿਸ ਤਰ੍ਹਾਂ ਫਿਰ ਪਹੁੰਚਾ ਦਿਓ ਤੈਨੂੰ ਵੀ ਦੇਬੜ ਹੈਂ। हाँ संतोष कैसे है? हैं? हाँ। और दादे ਖੈਂਚ ਦੇ ਖੈਂਚ ਦੇ, ਮਾਰ ਲਿਓ ਝੁੱਟੀ ਥੋੜੀ ਜੀ। ਹੈਂ? ਫੋਨ ਲਿਆ, ਫੋਨ ਕਹਾਂ ਤੇਰਾ? ਹਾਂਜੀ ਮਿੱਤਰੋ, ਥੋੜਾ ਹੀ ਰਹਿ ਗਿਆ ਕੰਮ। ਬਾਕੀ ਮੌਸਮ ਬਹੁਤ ਖਰਾਬ ਹੋਇਆ ਵਾ ਬਾਈ, ਲਸਕਣ ਲੱਗ ਗਿਆ ਤਾਂ ਹੋ ਰਿਹਾ ਬਿਜਲੀ ਲੱਗ ਰਹੀ। ਉਹ ਦੇਖੋ ਬੱਦਲ, ਉਹ ਦੇਖੋ ਪੰਜਾਬ ਮਾ ਬਾਰਿਸ਼, ਉਹ ਦੇਖੋ ਲਸਕ ਰਿਹਾ। ਦੇਖ ਪੰਜਾਬ 'ਚ ਮੀਂਹ ਪੈ ਰਿਹਾ,
ਪਾਈਆ ਪਾਈਆ ਪਾਈਆ।
ਕਿਆ ਕਰੂਗਾ ਰੱਬ ਪਤਾ ਨਹੀਂ ਲੱਗਦਾ ਬਾਈ, ਕਿਹੜਿਆਂ ਰੰਗਾਂ ਵਿੱਚ ਰਾਜੀ ਹੈ ਰੱਬ।
ਹਾਂਜੀ ਹਾਂਜੀ,
ਮੈਂ ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਵਿੱਚ ਰਾਜੀ,
ਬਸ ਉਹੀ ਜਾਣੇ।
ਆਹੀ ਜਾਣੇ ਆ। ਯੋ ਦੇਖ ਰਿਹਾ ਹਾਲੀ ਕਹਿ ਰਿਹਾ ਕਾਰ ਨਿਬੇੜ ਲਿਓ ਜਲਦੀ ਜਲਦੀ। ਕਹਾ ਜਦ ਪਾ ਕਰ ਨਿਬੜਨਾ ਨਾ ਜਦੀ ਆ ਜਾਣਾ, ਦੇਖਿਓ ਤਾਂ ਪਾ ਲਿਓ, ਕਹਿ ਰਿਹਾ ਅੱਧੇ ਘੰਟੇ ਦਾ ਟਾਈਮ ਹੈ ਸਾਰੇ ਪਾ। ਉਹ ਦੇਖ ਲਸਕ ਰਿਹਾ ਬਾਈ, ਬੱਦਲ ਵੀ ਐਨ ਤਾਰੂ ਹੋਇਆ ਵਾ, ਇਸ ਤਰ੍ਹਾਂ ਦੇ ਚਮਾਸੇ ਵੀ ਨਹੀਂ ਹੁੰਦਾ ਘੁਲਿਆ ਵਾ। ਹੈਂ ਹੋ ਰਿਹਾ ਬਾਈ, ਐਨ ਗਰੜ ਗਰੜ ਕਰ ਰਿਹਾ।
ਰਾਹ ਪੂਰੀ ਰਾਹ।
ਚਲੋ ਦੇਖੀ ਜਾਊਗੀ। ਟਰਾਲੀ ਬਾਹਰ ਖੜੀ ਆ ਇੱਕ, ਮੈਂ ਆ ਗਿਆ ਤਾਂ ਸਵੇਰੋਂ ਮੰਮੀ ਨੂੰ ਲੈ ਕੇ ਜਾਣਾ ਤਾਂ,
ਭਾਈ 500 ਰੁਪਏ ਫੱਟਾ ਆਇਆ।
ਤੇ ਉਹਦਾ ਲੈਂਟਰ ਪੈਣਾ ਤਾਂ ਗੱਲ ਦੋਏ ਕੰਮ ਜ਼ਰੂਰੀ ਤੇ।
ਟਰਾਲੀ ਮਾ ਕਿੱਲਾ ਵੱਢਣੇ ਰਿਹਾ ਵਾ, ਮੈਂ ਚੱਲ ਫਿਰ ਇਕੱਠੀ ਲੈ ਜਾਊਂਗਾ। ਟਰਾਲੀ ਬਾਹਰੇ ਖੜੀ ਹੈ। ਫੋਨ ਆਇਆ ਤਾਂ ਨੌਕਰ ਦਾ, "सरदार जी, बादल लग गया है, अति काला, चारों चौगिरदे से काला काला बादल लग गया है।" मखा कोई बात नहीं, ਬੱਦਲ तो लग रहे चारे पासे।
ਕੰਮ ਨਾ ਕਰੋ ਮਾਲ, ਕੰਮ ਨਾ ਕਰੋ।
ਆ ਗਈ ਬਾਰਿਸ਼ ਵੀ, ਕੰਮ ਖੜ ਗਿਆ। ਦੇਖੋ, ਐਨ ਪੂਰੀ ਬਾਰਿਸ਼ ਉਤਰੀ ਇੱਕ ਵਾਰ ਤਾਂ ਬੱਦਲ ਘੋਰ ਰਿਹਾ ਐਨ ਪੂਰਾ। ਇੱਕ ਵਾਰ ਤਾਂ ਹਵਾ ਵੀ ਬਹੁਤ ਆਈ ਹੈ, ਚੱਕ ਚੱਕ ਕੇ ਮਾਰਿਆ ਸਮਾਨਾ ਸਾਰਾ। ਉਹ ਦੇਖੋ ਥੈਲੇ ਥੁੱਲੇ ਕਿਸ ਤਰ੍ਹਾਂ ਖਿੰਡਾ ਤੇ, ਖੜਿਆ ਨਹੀਂ ਜਾਂਦਾ ਤਾ ਬਾਹਰ ਹਵਾ ਮਾ। ਇੱਕ ਵਾਰ ਇੰਨੀ ਹਵਾ ਤੀ, ਧੱਕਦੀ ਤੀ ਬੰਦੇ ਨੂੰ ਵੀ। ਪਾਣੀ ਪਾਣੀ ਹੋ ਗਿਆ ਸਾਰੇ ਲੈਂਟਰ ਪਾ। ਦੇਖੋ ਬਈ, ਸੋਹਣਾ ਸੂਟ, ਕੱਪੜੇ ਗਿੱਲੇ ਕਰਨੇ ਵਾਲਾ ਸੂਟ ਤਾਂ ਐਨ ਪੈ ਗਿਆ ਮਤਲਬ। ਬਾਕੀ ਹੁਣ ਬੰਦ ਹੈ ਹਲੇ, ਕੋਈ ਕੋਈ ਗਿਣੀ ਹੈ। ਦੇਖੋ ਕਿਹੋ ਜਿਹਾ ਰਹਿੰਦਾ ਵੀ ਬੰਦ ਹੋਊਗਾ ਕਿ ਪਊਗਾ। ਵੈਸੇ ਤਾਂ ਹੋ ਗਿਆ, ਖੁੱਲ ਜੀ ਗਿਆ ਮੌਸਮ ਆ। ਦੇਖੋ ਸਾਫ਼ ਜਿਹਾ ਲੱਗ ਗਿਆ ਹੁਣ ਇੱਧਰ ਨੂੰ, ਚੱਕ ਤੇ ਹਵਾ ਨੇ ਬੱਦਲ। ਚਲੋ, ਉਹਨੂੰ ਫਿਕਰ ਜ਼ਿਆਦਾ ਬਾਈ ਸੱਤੇ। ਮਾਰਤੇ ਬਾਈ ਹੈਂਡਲ।
ਚਲੋ ਸ਼ਾਬਾਸ਼ ਸ਼ੇਰਾ, ਸ਼ਾਬਾਸ਼, ਚਲੋ।
ਕੰਮ ਤਾਂ ਕੁਛ ਨਹੀਂ ਰਿਹਾ, ਕੰਮ ਤਾਂ ਸਾਰਾ ਹੀ 10-20 ਮਿੰਟ ਦਾ ਕੰਮ ਹੈ ਕਿਉਂ
ਪਰਮਾਤਮਾ ਵੀ ਖੁਸ਼ ਹੋ ਗਿਆ, ਖੁਸ਼ ਹੋ ਗਿਆ ਅੱਜ, ਖੁਸ਼। ਚਲਿਏ, ਚਲਿਏ, ਆਈਏ ਉੱਪਰ। ਪਾਣੀ ਲੈਣੇ ਕੀ ਜ਼ਰੂਰਤ ਨਹੀਂ, ਤਰੋਤੀ ਕਰਤੀ ਪੂਰੀ।
ਰਾਮੂ ਨੂੰ ਨਾ ਜਵਾਬ ਦੇ ਦੀ ਵੀ ਉਹ ਨਾ ਕਰੀ ਹੈ ਕੰਧਾਂ ਉੱਪਰ। ਹੈਂ? ਕਹਿੰਦੀ ਪਾਣੀ ਉਹਨਾਂ ਖੜਾਣੇ ਕੀ ਸਲਾਹ ਕਰਦੇ ਵੀ ਪਾਣੀ ਨਹੀਂ ਕਢਾਣਾ, ਮੀਂਹ ਪੈ ਗਿਆ।
ਆ ਬਜਰੀ ਤਾਂ ਹੋ ਗਈ ਅੰਦਰ ਤੇ।
ਹਾਂ, ਮੀਂਹ ਪੈ ਗਿਆ ਵੀ ਰਸ ਗਈ ਅੰਦਰ ਤੱਕ, ਵੀ ਕੋਈ ਲੋੜ ਨਹੀਂ, ਰਹਿਣ ਦੇ ਰਾਮੂ, ਪਾਣੀ ਨਹੀਂ ਕਢਾਣਾ ਹੈ।
ਸ਼ਾਬਾਸ਼, ਸ਼ਾਬਾਸ਼ ਸ਼ੇਰਾ। ਉਹ ਮਿਸਤਰੀ
ਜੋੜਦਾ ਕੰਮ ਬਾਈ।
ਉਹ ਨਹੀਂ ਕਰਨਾ ਸੈੱਟ।
ਬਸ ਰਹਿ ਗਿਆ 20 ਮਿੰਟ ਦਾ ਕੰਮ ਹੈ ਬਾਈ ਸਾਰਾ ਹੀ। ਉਹ ਦੇਖੋ।
ਦੌੜ ਗਈ, ਵਾਈਬ੍ਰੇਟਰ ਵੀ ਵੱਜਣੇਗਾ।
ਲਾਈਟ ਤਾਂ ਨਹੀਂ ਆਉਂਦੀ ਭੈਣ ਚੋ, ਹਵਾ ਬਹੁਤ ਸੀ।
ਚੱਲ ਬੀਮ ਬੂਮ ਤਾਂ ਪੈ ਗਏ ਭੈਣ ਚੋ ਜ਼ਿਆਦਾ।
ਇਸ ਪਰ ਮਸ਼ੀਨ ਪਰ ਨਾ ਉਹ ਅਲਟਰਨੇਟਰ ਲਾਣਾ ਚਾਹੀਦਾ ਇਹਨੂੰ। ਹੈ ਨੀ?
ਪੱਕੀ ਬਾਤ ਹੈ, ਲੋਡ ਤਾਂ ਕੁਛ ਨਹੀਂ ਖਾਂਦੀ।
ਲੈ ਉਹਨਾਂ ਕਿਆ ਲੋਡ ਖਾਣਾ?
ਵਾਈਬ੍ਰੇਟਰ।
ਕੁਛ ਨਹੀਂ ਹੁੰਦਾ ਲੋਡ ਲੂਡ, ਕਿਆ ਹੋਆ ਆਸਮਾ।
ਇੰਨਾ ਕਾ
ਜੋੜ ਤੇ ਬਾਈ ਕੰਮ। ਨਿਬੜ ਜਾਣਾ।
हाँ भाई, अपना ਲੈਂਟਰ गया पड़ भाई, दो बोरियां माल रह गया। देखो, पर राम जी ने थोड़ा बहुत अर्जा तो पै दिया था, चल ठीक रहा फिर भी। मौसम बढ़िया ही है, भी ठंडा कर दिया मौसम।
ਚੱਲ ਨਹੀਂ ਤਾਂ ਹੀ ਕਰੇ ਕਰਾ।
ना ना, ठीक कर दिया, बढ़िया, कोई दिक्कत नहीं।
और ਨਿਬੜ ਗਿਆ ਟਾਈਮ ਤੇ।
ना, टाइम के नहीं मिल गया।
और ਇੱਕ ਬੋਰੀ ਦਾ ਮਾਲ ਪੜਨਾ ਹੋਰ।
बढ़िया ही गया ਲੈਂਟਰ वाला। भाई, एक बोरी का माल पैना और।
ਹੈ ਨਹੀਂ, ਇੱਕ ਬੋਰੀ ਦਾ ਪੜਾਗਾ।
हाँ हाँ, मैं पड़ गया
ਨਿਬੜ ਗਿਆ ਬਾਈ,
एक बोरी का।
ਬਹੁਤ ਵਧੀਆ ਨਿਬੜ ਗਿਆ। ਉਹ ਵੀ ਟਾਈਮ ਤੇ ਨਿਬੜ ਗਿਆ। ਦੇਖੋ ਹਲੇ ਸੂਰਜ ਉਹ ਖੜਿਆ। ਦੇਖੋ ਬਾਦਲੋਂ ਦਾ ਵਿਊ, ਬਾਦਲੋਂ ਦਾ ਵਿਊ,
हाँ,
ਬਾਦਲੋਂ ਦਾ ਵਿਊ ਦੇਖੋ, ਬਾਦਲੋਂ ਦਾ ਵਿਊ। ਥੋੜੀ ਦੇਰ ਪਹਿਲਾਂ ਲਸਕ ਰਿਹਾ ਤਾਂ ਦੇਖ ਲੈ ਬੋਲੀ, ਅੱਧਾ ਘੰਟਾ ਨਹੀਂ ਹੋਇਆ ਹਾਲੇ। ਹੈਂ,
बदाम दे संतोष।
ਮਿਲੂਗੇ ਕਿਸੇ ਅਗਲੇ ਬਲੌਗ 'ਚ, ਤਦ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦਿਓ ਇਜਾਜ਼ਤ।